ਅੱਜ ਸਿੱਖ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਅੰਮ੍ਰਿਤਸਰ ਵਿੱਚ ਵਿਚਾਰ ਗੋਸ਼ਟੀ ਵਿੱਚ ਗਿਆਨੀ ਹਰਪ੍ਰੀਤ ਸਿੰਘ ਸ਼ਾਮਿਲ ਹੋਏ, ਜਿੱਥੇ ਪੰਥ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਤੇ ਚਰਚਾ ਹੋਈ, ਉੱਥੇ ਉਹਨਾਂ ਕਿਹਾ ਹੈ ਕਿ ਇਹ ਤੀਜੀ ਗੋਸ਼ਟੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਵਿਰਸਾ ਸਿੰਘ ਵਲਟੋਹਾ ਕੀ ਬੋਲਦੇ ਹਨ, ਉਹ ਪਰਵਾਹ ਨਹੀਂ ਕਰਦੇ। ਉਹਨਾਂ ਇਹ ਵੀ ਕਿਹਾ ਕਿ ਲੋਕੀ ਲੜਾਈ ਦਾ ਸਵਾਦ ਲੈ ਰਹੇ ਹਨ।
ਅੱਜ ਸਿੱਖ ਇੰਟਰਨੈਸ਼ਨਲ
ਹਾਂਜੀ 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 ਬੋਲੋ ਤੁਸੀਂ, ਬੋਲੋ ਤੁਸੀਂ।
ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਚਾਰ ਗੋਸ਼ਟੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ ਤੇ ਉਹਦੇ 'ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ। ਇਹ ਨਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ। ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਹੈ। ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਹੈ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ 'ਚ ਸੁਣਦੇ ਆ, ਸਮਝਦੇ ਆ। ਤੇ ਪੰਜ ਜਿਹੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ। ਇਹ ਤੀਸਰੀ ਜਿਹੜੀ ਆ ਗੋਸ਼ਟੀ ਹੈ ਔਰ ਇਹਦੇ ਵਿੱਚ ਮੈਂ ਭਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼- ਬਖਸ਼ੇ, ਇਸੇ ਤਰ੍ਹਾਂ ਹੀ ਗੋਸ਼ਟੀਆਂ, ਸੈਮੀਨਾਰ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਅ, ਤੇ ਅਸੀਂ ਇਹ- ਇਹ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ।
ਸਿੰਘ ਸਾਹਿਬ, ਕੱਲ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਅ, ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ ਨੂੰ।
ਜਥੇਦਾਰ ਜੀ, ਅਕਾਲ ਤਖਤ ਸਾਹਿਬ ਨੇ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ। ਮੈਨੂੰ ਕੀ, ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਅ, ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਉਹ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅ, ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ।
ਸਿਆਸੀ ਦਬਾਅ ਸਮਝਦੇ ਹੋ ਇਹ ਤਾਂ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ?
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ।
ਸਿੰਘ ਸਾਹਿਬ, ਇਹ ਸਵਾਲ ਵਾਰ-ਵਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਵਿਆਹ ਵਿੱਚ ਤੁਸੀਂ
ਸਿੰਘ ਸਾਹਿਬ, ਤੁਸੀਂ ਵੀ ਆਪਣੇ ਹੁੰਦਿਆਂ, ਸਿੰਘ ਸਾਹਿਬ, ਤੁਸੀਂ ਆਪਣੇ
ਉਹ
ਤੀਜੇ
ਕਾਰਜਕਾਲ ਦੇ ਵਿੱਚ ਇਹ ਮਹਿਸੂਸ
ਛੱਡੋ, ਬਹੁਤ
ਵਿਆਹ ਤੇ ਗਏ, ਪਰ
ਕੀਤਾ ਸੀ?
ਵਾਰ ਇਹਦੇ ਤੇ ਮੈਂ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਹੈ ਬੋਲ ਦਿੱਤਾ ਹੈ।
ਤੁਸੀਂ ਉਹਦਾ ਮਜਬੂਰੀ ਦ- ਦੱਸੀ, ਕੋਈ ਮਜਬੂਰੀ ਕੀ ਹੈ?
ਮੈਨੂੰ ਲੱਗਦਾ ਕਿ ਹੁਣ ਤਾਂ ਉਹ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ, ਇਸ ਗੱਲ ਚੋਂ ਸਾਰਾ ਰਸ ਹੀ ਖਤਮ ਹੋ ਗਿਆ।
ਸਿੰਘ ਸਾਹਿਬ, ਤੁਸੀਂ ਆਪਣੇ ਇੱਕ ਮਿੰਟ, ਇੱਕ ਮਿੰਟ, ਹੁਣ ਭਾਈ ਪਹਿਲਾਂ ਸ਼ੁਰੂ ਨਹੀਂ ਕਰਾਂਦੇ।
ਚਲੋ ਸੇਵਾ ਪੂਰੀ ਕਰ ਲਈ ਸੀ। ਓ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਸੁਖਚੈਨ, ਸੁਖਚੈਨ, ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਮੈਂ ਮਨਾ ਕਰਦਾ। ਸਿੰਘ ਸਾਹਿਬ, ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਇਹ ਮਹਿਸੂਸ ਕੀਤਾ ਕਿ ਸਿਆਸੀ ਦਬਾਅ ਕਦੀ
ਮੈਂ ਕਦੇ ਨਹੀਂ ਮੰਨਿਆ ਜੀ। ਉਹ ਲੱਖ ਹੋਵੇ, ਮ- ਜੇ ਮੰਨ ਲਏ ਤਾਂ ਹੈਗਾ, ਜੇ ਨਾ ਮੰਨੇ ਤਾਂ ਕੋਈ ਦਬਾਅ ਨਹੀਂ
ਪਹਿਲਾਂ ਸੀ?
ਸਿੰਘ ਸਾਹਿਬ, ਸੁਖਬੀਰ ਬਾਦਲ ਨੇ ਆਪਣੀ ਸ- ਸ- ਸਜ਼ਾ ਜਿਹੜੀ ਸੀ ਉਹ ਪੂਰੀ ਕਰ ਲਈ ਸੀ, ਲੱਗਦਾ ਕਿਤੇ ਨਾ ਕਿਤੇ ਕੋ- ਕੋਈ ਕਮੀ ਰਹਿ ਗਈ ਹੈ?
ਸੀ।
ਉਹ ਮੈਨੂੰ ਚਿੱਠੀ ਵੀ ਅਕਾਲ ਤਖਤ ਸਾਹਿਬ ਤੋਂ ਮਿਲ ਗਈ ਸੀ ਸਜ਼ਾ ਪੂਰੀ ਕਰਨ ਲਈ।
ਉਹ ਤਾਂ ਤੁਸੀਂ ਹੁਕਮਨਾਮਾ ਪੜ੍ਹ ਲਓ ਨਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿਹੜੀਆਂ ਮੱਦਾਂ ਜਿਹੜੀਆਂ ਮੰਨੀਆਂ ਗਈਆਂ, ਕਿਹੜੀਆਂ ਨਹੀਂ ਮੰਨੀਆਂ ਗਈਆਂ।
ਨਹੀਂ, ਉਹ ਦੋ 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 ਸਤੰਬਰ ਦਾ ਹੁਕਮਨਾਮਾ ਸੱਤ ਨਵੰਬਰ ਤੋਂ ਲਾਗੂ ਹੁੰਦਾ।
ਚਲੋ ਜੀ।